ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome back my channel. ਅੱਜ ਮੈਂ ਤੁਹਾਨੂੰ ਇਸ ਦੇ ਵਿੱਚ ਬਾਹਾਂ ਦੀ ਕਟਿੰਗ ਪਾਉਣ ਦਾ ਤਰੀਕਾ ਦੱਸਾਂਗੀ ਤੇ ਬਾਂਹ ਨੂੰ ਆਪਾਂ ਕਿੱਦਾਂ ਕੱਟ ਕਰਨਾ ਵਾ। ਸਭ ਤੋਂ ਪਹਿਲਾਂ ਆਪਾਂ ਆਪਣੀ ਲੈਂਥ ਲਵਾਂਗੇ, ਕਿੰਨੀ ਆਪਾਂ ਬਾਂਹ ਦੀ ਲੈਂਥ ਰੱਖਣੀ ਆ, ਉਸ ਨਿਸ਼ਾਨੀ ਲਗਾਵਾਂਗੇ ਆਪਾਂ। ਡਬਲ ਫੋਲਡ ਕੱਪੜਾ ਲੈ ਲਿਆ ਆਪਾਂ ਇਹ। ਇੱਥੇ ਮੈਂ ਬਾਂਹ ਲਵਾਂਗੀ ਆਪਣੀ 10 ਇੰਚ। ਇਸ ਸਾਈਡ ਆਪਾਂ ਕਾਟ ਪਾਵਾਂਗੇ ਆਪਣੀ। ਇੱਧਰ ਆਪਾਂ ਨਿਸ਼ਾਨੀ ਲਗਾਵਾਂਗੇ 2.5 ਇੰਚ। ਇਹ ਬਾਈ ਬ੍ਰੈਸਟ ਦੀ ਲੇਡੀ ਹੈ ਜੋ ਉਹਨਾਂ ਦਾ ਸੂਟ ਹੈ ਤੇ ਉਹਨਾਂ ਦੇ ਅਕੋਰਡਿੰਗ ਹੀ ਉਹਨਾਂ ਦੀ ਬਾਂਹ ਦੀ ਕਾਟ ਪਊਗੀ। 2.5 ਇੰਚ ਹੀ ਆਪਾਂ ਉੱਪਰੋਂ ਰੱਖਾਂਗੇ। ਹੁਣ ਆਪਾਂ ਇਸ ਦੋਨਾਂ ਨਿਸ਼ਾਨਾਂ ਨੂੰ ਮਿਲਾਵਾਂਗੇ। ਇੱਥੋਂ ਥੋੜ੍ਹਾ ਜਿਹਾ ਰਾਊਂਡ ਕਰਾਂਗੇ ਆਪਾਂ, ਸਿੱਧਾ ਜਿੱਦਾਂ ਸਿੱਧੇ ਨਹੀਂ ਲਾਈਨ ਅੱਧੇ ਨਹੀਂ ਕਟਿੰਗ ਕਰਾਂਗੇ। ਦੇਖੋ, ਇਹ ਅੱਧੇ ਕੁ ਇੰਚ ਦੀ ਆਪਾਂ ਥੋੜ੍ਹੀ ਜਿਹੀ ਗੁਲਾਈ ਦੇਵਾਂਗੇ ਸੈਂਟਰ ਤੋਂ। ਇਹ ਆਪਣੀ ਬੈਕ ਸਾਈਡ ਦੀ ਕਾਟ ਪੈ ਗਈ ਹੈ ਤੇ ਹੁਣ ਆਪਾਂ ਫਰੰਟ ਸਾਈਡ ਦੀ ਕਾਟ ਪਾਵਾਂਗੇ। ਇੱਥੇ ਆਪਾਂ ਲਵਾਂਗੇ ਸੈਂਟਰ, 5.5 ਇੰਚ ਤੇ ਸੈਂਟਰ ਆਉਂਦਾ ਆਪਣਾ। ਇੱਥੋਂ ਆਪਾਂ 0.75 ਇੰਚ ਦੀ ਕਾਟ ਪਾਵਾਂਗੇ, ਨਿਸ਼ਾਨੀ ਲਗਾਵਾਂਗੇ 0.75 ਇੰਚ ਦੀ। ਸੈਂਟਰ ਤੋਂ 0.75 ਇੰਚ ਦੀ ਨਿਸ਼ਾਨੀ ਲਗਾ ਕੇ ਹੁਣ ਆਪਾਂ ਕਰਾਂਗੇ ਫਰੰਟ ਦੀ ਕਟਿੰਗ, ਕਾਟ ਪਾਵਾਂਗੇ ਆਰਮ ਹੋਲ ਦੀ। Thank you. ਆਪਾਂ ਦੋ ਕੱਪੜਾ ਜਿਹੜਾ ਫਰੰਟ ਵਾਲਾ ਉਹਨੂੰ ਦੇ ਵਿੱਚ ਕਾਟ ਪਾਵਾਂਗੇ, ਦੋ ਹਿੱਸੇ ਆਪਾਂ ਛੱਡ ਦਾਂਗੇ ਬੈਕ ਦੇ। ਥੋੜ੍ਹਾ ਜਿਹਾ ਰਾਊਂਡ ਕਰਕੇ ਇੱਥੇ ਆਪਾਂ ਸ਼ੇਪ ਦੇ ਦਾਂਗੇ ਇਹਨੂੰ ਫਰੰਟ ਤੇ। ਕਾਟ ਪੈ ਗਈ ਆ। ਆਪਣੀ ਉੱਪਰਲੀ ਸਾਈਡ ਆ ਜਿਹੜੀ ਫਰੰਟ ਆ, ਪਿਛਲੀ ਬੈਕ ਸਾਈਡ ਆ ਨੀਚੇ ਵਾਲੀ। ਇੱਥੋਂ ਆਪਾਂ ਲਗਾਵਾਂਗੇ ਮੂਰੀ ਦਾ ਨਿਸ਼ਾਨ। ਮੂਰੀ ਆਪਾਂ ਰੱਖਾਂਗੇ 7.5 ਇੰਚ।
ਮੈਂ ਕਟਿੰਗ ਪੈ ਗਈ। Thank you very much. Please comment ਦੇ ਵਿੱਚ ਜ਼ਰੂਰ ਦੱਸਣਾ। Thank you.